ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਬੰਦਾ ਭੁੱਕੀ ਜਾਂ ਅਫੀਮ ਖਾਂਦਾ ਹੈ, ਜੇ ਤੁਸੀਂ ਉਹਦਾ ਨਸ਼ਾ ਭੁੱਕੀ ਤੇ ਅਫੀਮ ਛੁਡਾਉਣਾ ਹੋਵੇ ਨਾ, 1 ਸਾਲ ਲੱਗਦਾ ਹੈ ਡਾਕਟਰ ਦੇ ਕਹਿਣ ਮੁਤਾਬਕ। ਜਿੱਦਾਂ ਉਹਦੀ ਬਾਡੀ ਪਹਿਲਾਂ ਕੰਮ ਕਰਦੀ, ਸਰੀਰ ਪਹਿਲਾਂ ਕੰਮ ਕਰਦਾ ਸੀ ਨਸ਼ਿਆਂ ਤੋਂ ਰਹਿਤ, ਜੇ ਉੱਦਾਂ ਸਰੀਰ ਨੂੰ ਬਣਾਉਣਾ ਨਾ ਨਸ਼ਾ ਛੁਡਾ ਕੇ ਭੁੱਕੀ ਤੇ ਅਫੀਮ ਖਾਣ ਵਾਲੇ ਨੂੰ, ਤਾਂ 1 ਸਾਲ ਲੱਗਣਾ ਪੂਰਾ। ਇਹ ਕੋਈ ਮੈਂ ਨਹੀਂ ਕਹਿ ਰਿਹਾ, ਇਹ ਵਧੀਆ ਜਿਹੜੇ ਡਾਕਟਰ ਨੇ ਉਹਨਾਂ ਦਾ ਕਹਿਣਾ ਹੈ। 1 ਸਾਲ ਦੇ ਵਿੱਚ ਉਹਦੀ ਭੁੱਕੀ ਜਾਂ ਅਫੀਮ ਨਸ਼ਾ ਛੁਡਾਇਆ ਜਾ ਸਕਦਾ। ਫਿਰ ਉਹਦਾ ਸਰੀਰ ਉਸ ਤਾੜੇ ਤੇ ਆਊਗਾ ਜਿਹੜੇ ਤਾੜੇ ਤੇ ਪਹਿਲਾਂ ਸੀ। ਹੁਣ ਮੈਂ ਗੱਲ ਇੱਥੇ ਕੀ ਕਰਨੀ ਹੈ, ਜਿਹੜੇ ਬੰਦੇ ਕਹਿੰਦੇ ਨੇ ਨਾ ਕਿ ਆਰਗੈਨਿਕ ਖੇਤੀ ਕਰਨੀ ਚਾਹੀਦੀ ਹੈ, ਸਾਨੂੰ ਸਬਜ਼ੀਆਂ, ਸਾਨੂੰ ਕਣਕ, ਅਨਾਜ ਜਿਹੜਾ ਖਾਂਦੇ ਹਾਂ ਅਸੀਂ ਆਰਗੈਨਿਕ ਚਾਹੀਦਾ, ਉਹਨਾਂ ਕਿਸਾਨਾਂ ਨੂੰ ਬੇਨਤੀ ਹੈ ਜੇ ਕਿਤੇ ਇਹ ਚੀਜ਼ ਨੂੰ ਸਮਝ ਲੈਣ, ਸੋਚ ਲੈਣ, ਵਿਚਾਰ ਲੈਣ। ਜਿਹੜੀ ਸਾਡੀ ਪੰਜਾਬ ਦੀ ਧਰਤੀ ਹੈ ਨਾ, ਜਿੱਥੇ ਅਸੀਂ ਜ਼ਹਿਰ ਪਾ ਪਾ ਕੇ ਧਰਤੀ ਨੂੰ ਨਸ਼ੇੜੀ ਬਣਾਇਆ ਹੋਇਆ, ਜੇ ਉਹਨੂੰ ਸ਼ੁੱਧ ਕਰਨਾ ਤਾਂ ਡਾਕਟਰ ਇਹ ਕਹਿੰਦੇ ਨੇ, ਕਹਿੰਦੇ ਘੱਟੋ ਘੱਟ 10 ਸਾਲ ਲੱਗਣਗੇ। 10 ਸਾਲਾਂ ਦੇ ਵਿੱਚ ਸ਼ੁੱਧ ਤਾਂ ਹੋਣੀ ਹੈ, ਇੱਕ ਸਾਲ ਵਿੱਚ ਇੱਕ ਫਸਲ ਲੈਣੀ ਪਊ ਤੇ ਉਹਦੇ ਵਿੱਚ ਕੋਈ ਖਾਦ ਸਪਰੇਅ ਤੁਸੀਂ ਪਾਉਣਾ ਨਹੀਂ, ਤੇ 6 ਮਹੀਨੇ ਉਹ ਜ਼ਮੀਨ ਨੂੰ ਖਾਲੀ ਰੱਖਣਾ ਪਊ, ਯਾਨੀ ਕਿ ਉਹਦੇ ਵਿੱਚ ਕੁਝ ਬੀਜਣਾ ਨਹੀਂ, ਫਿਰ ਧਰਤੀ ਸ਼ੁੱਧ ਹੋਣੀ ਹੈ। ਤੇ ਨਹੀਂ ਤਾਂ ਮਾਨਸਾ ਦੇ ਨੇੜੇ ਤੇੜੇ 5-7 ਪਿੰਡ ਇਹੋ ਜਿਹੇ ਆ ਜਿਹੜੇ ਸ਼ਿਮਲਾ ਮਿਰਚ ਜਾਂ ਪਹਾੜੀ ਮਿਰਚ ਲਾਉਂਦੇ ਆ, ਉਹ ਇੰਨੀਆਂ ਕੁ ਖਾਦਾਂ ਪਾ ਰਹੇ ਨੇ, ਯੂਰੀਆ ਪਾ ਰਹੇ ਨੇ, ਸਪਰੇਹਾਂ ਦਵਾਈਆਂ ਵਰਤ ਰਹੇ ਨੇ, ਜਾਣੀ ਕਿ ਜ਼ਹਿਰ ਪੈਦਾ ਕਰਕੇ ਜ਼ਹਿਰ ਮੰਡੀਆਂ ਵਿੱਚ ਮਿਰਚਾਂ ਦੇ ਰੂਪ ਵਿੱਚ ਵੇਚ ਰਹੇ ਨੇ, ਪਹਾੜੀ ਮਿਰਚਾਂ ਦੇ ਰੂਪ ਵਿੱਚ। ਕੱਲੀਆਂ ਪਹਾੜੀ ਮਿਰਚਾਂ ਨਹੀਂ, ਹੋਰ ਬਹੁਤ ਸਾਰੀਆਂ ਸਬਜ਼ੀਆਂ ਜਿਹੜੀਆਂ ਨੇ ਉਹ ਨਿਰੀ ਜ਼ਹਿਰ ਪੈਦਾ ਕਰਕੇ ਲੋਕਾਂ ਨੂੰ ਜ਼ਹਿਰ ਖਵਾ ਰਹੇ ਆ। ਇਹ ਸਾਡੇ ਪੰਜਾਬ ਲਈ ਖਤਰੇ ਦੀ ਘੰਟੀ ਹੈ। ਮੈਂ ਕੱਲ੍ਹ ਇੱਕ ਘੁਲਾੜੇ ਤੇ ਖੜਾ, ਸ਼ੱਕਰ ਲਈ ਥੋੜ੍ਹੀ ਜਿਹੀ ਗੁੜ ਲਿਆ। ਉੱਥੇ ਉਹਨਾਂ ਨੇ ਹਲਦੀ ਵਾਲਾ ਗੁੜ ਵੀ ਬਣਾ ਕੇ ਰੱਖਿਆ ਸੀ, ਵਿੱਚ ਹਲਦੀ ਪਾਈ ਸੀ, ਮੂੰਗਫਲੀ, ਬਦਾਮ ਗਿਰੀਆਂ ਪਾ ਕੇ ਗੁੜ ਬਣਾਇਆ ਸੀ, ਨਾਰਮਲ ਗੁੜ ਵੀ ਰੱਖਿਆ ਸੀ। ਉਹਦਾ ਰੇਟ ਕਿੰਨਾ ਸੀ? 80 ਰੁਪਈਏ ਸ਼ੱਕਰ ਤੇ 80 ਰੁਪਈਏ ਗੁੜ।
ਤੇ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਨਾ ਮਿਲਾਵਟ ਹੈਗੀ ਹੈ, ਕਿਉਂਕਿ ਜਿਨ੍ਹਾਂ ਦੇ ਖੂਨ ਵਿੱਚ ਬੇਈਮਾਨੀ ਹੈ ਨਾ, ਜਿਨ੍ਹਾਂ ਦੇ ਖੂਨ ਵਿੱਚ ਕਰਪਸ਼ਨ ਵੜੀ ਹੋਈ ਹੈ ਨਾ, ਉਹ ਬੰਦੇ ਕਦੇ ਵੀ ਦੁਨੀਆ ਦੇ ਨਾਲ ਨਿਆਂ ਨਹੀਂ ਕਰ ਸਕਦੇ। ਲਾਲਚ ਇੰਨੀ ਕੁ ਬੁਰੀ ਬਲਾ ਹੈ। ਹਾਲਾਂਕਿ ਸਾਨੂੰ ਸਭ ਨੂੰ ਪਤਾ ਹੈ ਕਿ ਖਾਣੀਆਂ ਬੰਦੇ ਨੇ ਦੋ ਕੁ ਰੋਟੀਆਂ ਹੀ ਨੇ, ਪਰ ਮਨੁੱਖ ਚਾਹੁੰਦਾ ਹੈ ਕਿ ਮੈਂ ਹੇਰਾ ਫੇਰੀ ਦੇ ਨਾਲ, ਬੇਈਮਾਨੀ ਦੇ ਨਾਲ ਦੁਨੀਆ ਦਾ ਸਭ ਕੁਝ ਇਕੱਠਾ ਕਰ ਲਵਾਂ। ਗੁਰੂ ਪਾਤਸ਼ਾਹ ਕਹਿੰਦੇ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾਂ ਪੁਰੀਆਂ ਭਾਰ। ਸਾਰੇ ਭਵਨਾਂ ਦੇ ਪਦਾਰਥ ਜੇ ਮਨੁੱਖ ਨੂੰ ਇਕੱਠੇ ਕਰਕੇ ਦੇ ਦਿੱਤੇ ਜਾਣ, ਤਾਂ ਵੀ ਮਨੁੱਖ ਮਨ ਕਰਕੇ ਸੰਤੁਸ਼ਟ ਨਹੀਂ ਹੋ ਸਕਦਾ। ਮੇਰਾ ਅੱਜ ਦੀ ਵੀਡੀਓ ਬਣਾਉਣ ਦਾ ਮਤਲਬ ਇਹ ਹੈ ਕਿ ਇੱਥੇ ਜੋ ਕੁਝ ਵੀ ਧਰਤੀ 'ਚੋਂ ਪੈਦਾ ਹੋ ਰਿਹਾ ਤੇ ਉਹ ਨਸ਼ਿਆਂ ਦੇ ਨਾਲ ਪੈਦਾ ਕੀਤਾ ਜਾਂਦਾ ਹੈ, ਜ਼ਹਿਰ ਪਾ ਕੇ, ਤੇ ਜਿਹੜਾ ਉਹਨੂੰ ਅੱਗੇ ਖਾਂਦਾ ਹੈ, ਉਹ ਵੀ ਨਸ਼ੇੜੀ ਬਣੇਗਾ। ਸਭ ਤੋਂ ਵੱਡਾ ਦੁੱਖ ਇਹ ਹੈ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੀ ਔਲਾਦ ਹੈ, ਉਹ ਪੈਦਾ ਨਹੀਂ ਹੋ ਰਹੀ। ਜੋ ਅਸੀਂ ਖਾਂਦੇ ਪੀਂਦੇ ਹਾਂ, ਧਰਤੀ ਦੇ ਵਿੱਚ ਉਗਾਇਆ ਹੋਇਆ, ਉਹ ਜ਼ਹਿਰ ਹੈ। ਭਾਵੇਂ ਬਹੁਤੇ ਲੋਕ ਕਹਿੰਦੇ ਨੇ ਕਿ ਅਸੀਂ ਕੇਵਲ ਰੂੜੀ ਦਾ ਰੇਹ ਪਾਉਂਦੇ ਹਾਂ ਖੇਤ ਵਿੱਚ। ਇੱਥੋਂ ਤੱਕ ਵੀ ਡਾਕਟਰ ਕਹਿੰਦੇ ਨੇ, ਕਹਿੰਦੇ ਜਿਹੜੇ ਨਾਰਮਲ ਪੱਠੇ ਪਾ ਕੇ, ਨਾਰਮਲ ਫੀਡ ਪਾ ਕੇ ਤੁਸੀਂ ਦੁੱਧ ਲੈਂਦੇ ਹੋ ਨਾ, ਤੁਹਾਡੀ ਸਿਹਤ ਲਈ ਦੁੱਧ ਉਹ ਠੀਕ ਹੈ। ਤੇ ਜਿਹੜੇ ਪਸ਼ੂਆਂ ਦਾ ਦੁੱਧ ਵਧਾਇਆ ਜਾਂਦਾ ਹੈ ਕੈਮੀਕਲ ਪਾ ਕੇ, ਜਿਹੜੀਆਂ ਬੇਲੋੜੀਆਂ ਫੀਡਾਂ ਪਾ ਕੇ, ਅਚਾਰ ਵਗੈਰਾ ਪਾ ਕੇ, ਪਤਾ ਨਹੀਂ ਕੀ ਕੁਝ ਦੁੱਧ ਵਧਾਉਣ ਵਾਸਤੇ ਕੀਤਾ ਜਾਂਦਾ, ਉਹ ਵੀ ਸਿਹਤ ਲਈ ਹਾਨੀਕਾਰਕ ਹੈ, ਕਿਉਂਕਿ ਚਰਬੀ ਹੈ ਪਸ਼ੂ ਦੇ ਅੰਦਰ। ਜਿਹੜਾ ਦੁੱਧ ਹੈ, ਜਿੰਨਾ ਵੱਧ ਹੈ, ਓਨਾ ਚਰਬੀ ਖੁਰ ਕੇ ਵੱਧ ਹੈ। ਯਾਨੀ ਕਿ ਇੱਥੇ ਇੰਨੀ ਕੁ ਮਿਲਾਵਟ ਹੋ ਗਈ। ਤੁਸੀਂ ਜਿਹੜੇ ਆ ਮਨੁੱਖ ਆਮ ਨਸ਼ਾ ਕਰਦੇ ਨੇ ਨਾ, ਇਹ ਤਾਂ ਮੈਂ ਕਹਿੰਦਾ ਛੇਤੀ ਛੁਡਾਏ ਜਾ ਸਕਦੇ ਆ, ਪਰ ਜਿਹੜਾ ਨਸ਼ਾ ਧਰਤੀ ਰਾਹੀਂ ਹੋ ਰਿਹਾ ਨਾ, ਉਹ ਨਸ਼ਾ ਛੁਡਾਉਣਾ ਬਹੁਤ ਮੁਸ਼ਕਿਲ ਹੈ। ਇੱਕ ਨਾਰਮਲ ਬੰਦੇ ਦਾ ਨਸ਼ਾ ਛੁਡਾਉਣ ਵਾਸਤੇ ਇੱਕ ਸਾਲ ਚਾਹੀਦਾ। ਜੇ ਤੁਸੀਂ ਧਰਤੀ ਨੂੰ ਸ਼ੁੱਧ ਕਰਨਾ ਨਾ, ਜਿਹੜੀਆਂ ਖਾਦਾਂ ਪਾ ਪਾ ਕੇ ਅਸੀਂ ਨਸ਼ੇੜੀ ਬਣਾਇਆ, ਤਾਂ 10 ਸਾਲ ਲੱਗਣਗੇ। ਡਾਕਟਰ ਸਾਹਿਬ ਕਹਿੰਦੇ 10 ਸਾਲ, ਉਹ ਵੀ ਇਦਾਂ ਲੱਗਣਗੇ। ਸਾਲ ਵਿੱਚ ਇੱਕ ਫਸਲ ਬੀਜਣੀ ਹੈ ਤੁਸੀਂ ਤੇ 6 ਮਹੀਨੇ ਫਸਲ ਨੂੰ ਤੁਸੀਂ ਫਰੀ ਰੱਖਣਾ, ਯਾਨੀ ਕਿ ਧਰਤੀ ਨੂੰ ਫਰੀ ਰੱਖਣਾ, ਉਹਦੇ ਵਿੱਚ ਕੋਈ ਫਸਲ ਬੀਜਣੀ ਨਹੀਂ। ਜਿਵੇਂ ਆਪਾਂ ਪਹਿਲਾਂ ਛੱਡਦੇ ਸੀ ਨਾ, ਇੱਕ ਫਸਲ ਲੈਂਦੇ ਸੀ, ਫੇਰ ਧਰਤੀ ਸ਼ੁੱਧ ਹੋਣੀ ਹੈ। ਤੇ ਨਹੀਂ 10 ਸਾਲ ਦੇ ਵਿੱਚ ਡਾਕਟਰ ਸਾਹਿਬ ਕਹਿੰਦੇ ਪੰਜਾਬ ਦਾ ਬੇੜਾ ਗਰਕ ਹੋ ਜੂ ਜੇ ਨਾ ਸੰਭਲੇ ਤਾਂ। ਇਹ ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।